ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਕੋਹਲੀ ਗੁਰਦੇਵ ਹਸਪੀਟਲ ਨੂਰਪੁਰ ਬੇਦੀ ਤੋਂ ਬੋਲ ਰਿਹਾ ਤੇ ਮੇਰੇ ਕੋਲ ਪੇਸ਼ੈਂਟ ਕਸ਼ਮੀਰ ਕੌਰ ਹੈਗੇ ਨੇ, ਜਿਹੜੇ ਕਿ ਆਏ ਸੀਗੇ ਤਿੰਨ ਕੁ ਦਿਨ ਪਹਿਲਾਂ ਇਨਫੀਰੀਅਰ ਵਾਲ ਐਮਆਈ ਨਾਲ। ਉੱਥੇ ਇਹਨਾਂ ਦੀ ਆਰਸੀਏ ਬਲੌਕ ਹੋ ਗਈ ਸੀਗੀ। ਐਂਜੀਓਗ੍ਰਾਫੀ ਜਲੰਧਰ ਵਗੈਰਾ ਕੀਤੀ, ਉੱਥੇ ਥ੍ਰੋਮਬੋਲਾਈਜ਼ ਕੀਤਾ ਗਿਆ। ਪੇਸ਼ੈਂਟ ਪਲਾਸਟੀ ਵਾਸਤੇ ਵਿਲਿੰਗ ਨਹੀਂ ਸੀਗਾ। ਥ੍ਰੋਮਬੋਲਾਈਜੇਸ਼ਨ ਤੋਂ ਬਾਅਦ ਇਹਨਾਂ ਦੀ ਆਰਸੀਏ ਰੀਕੈਨਲਾਈਜ਼ ਹੋ ਗਈ ਸੀਗੀ ਤੇ ਪਰ ਇਹਨਾਂ ਨੂੰ ਕੰਪਲੀਟ ਹਾਰਟ ਬਲੌਕ ਉਹ ਪਰਸਿਸਟ ਕਰਦਾ ਰਿਹਾ ਤੇ ਉਸ ਤੋਂ ਬਾਅਦ ਇਹ ਆਯੁਸ਼ਮਾਨ ਦੇ ਅੰਡਰ ਸੀਗੇ, ਇਹ ਅਫੋਰਡੇਬਲ ਨਹੀਂ ਸੀਗੇ ਤੇ ਕਿਤੇ ਵੀ ਇਹਨਾਂ ਨੂੰ ਚੈਲੰਜ ਆ ਰਿਹਾ ਸੀਗਾ ਕਿ ਪੇਸਮੇਕਰ ਆਯੁਸ਼ਮਾਨ ਸਕੀਮ ਦੇ ਅੰਡਰ ਕਰਾਉਣ ਲਈ। ਸੋ ਇਹਨਾਂ ਨੇ ਸਾਡੇ ਨਾਲ ਕੰਟੈਕਟ ਕੀਤਾ ਤੇ ਅਸੀਂ ਇਹਨਾਂ ਨੂੰ ਜਲੰਧਰ ਤੋਂ ਕਾਲ ਪਿਕਅਪ ਕਰਕੇ ਅਸੀਂ ਇੱਥੇ ਨੂਰਪੁਰ ਬੇਦੀ ਰੋਪੜ ਜ਼ਿਲ੍ਹੇ 'ਚ ਲੈ ਕੇ ਆਏ ਤੇ ਸਟੇਬਲਾਈਜ਼ ਕਰਕੇ ਪੇਸ਼ੈਂਟ ਨੂੰ ਟੈਂਪਰੇਰੀ ਪੇਸਿੰਗ ਕਰਕੇ ਇੱਕ ਦਿਨ ਸਟੇਬਲ ਕੀਤਾ, ਵਾਚ ਕੀਤਾ। ਉਸ ਤੋਂ ਬਾਅਦ ਨੈਕਸਟ ਡੇ ਅਸੀਂ ਇਹਨਾਂ ਨੂੰ ਡਿਊਲ ਚੈਂਬਰ ਪੇਸਮੇਕਰ D D D R ਜਿਹੜਾ ਉਹ ਇੱਥੇ ਪਾਇਆ ਤੇ ਹੁਣ ਪੇਸ਼ੈਂਟ ਦੋ ਦਿਨ ਤੋਂ ਸਾਡੇ ਕੋਲ ਹੈ। ਆਈਵੀ ਟ੍ਰੀਟਮੈਂਟ, ਐਂਟੀਬਾਇਓਟਿਕਸ ਵਗੈਰਾ ਔਰ ਸਾਰਾ ਕੁਝ, ਪੇਨ ਕਿਲਰ, ਜੋ ਵੀ ਰਿਕੁਆਇਰਡ ਟ੍ਰੀਟਮੈਂਟ ਆ ਉਹ ਚੱਲ ਰਿਹਾ ਹੈ ਤੇ ਪੇਸ਼ੈਂਟ ਹੁਣ ਤੁਹਾਡੇ ਸਾਹਮਣੇ ਬਿਲਕੁਲ ਸਟੇਬਲ ਹੈ। ਤੇ ਅਸੀਂ ਇੱਥੇ ਸਾਰੇ ਆਯੁਸ਼ਮਾਨ scheme, T P I, cashless, E C H S, E S I, Himachal government, Punjab government, super speciality, ਸਾਰੇ ਅਸੀਂ ਇਹ ਪੈਨਲ ਕਵਰ ਕਰਦੇ ਹਾਂ। ਸੋ ਕਾਈਂਡਲੀ ਕਿਸੇ ਨੂੰ ਵੀ, ਜਿਸ ਨੂੰ ਵੀ ਕੋਈ ਪ੍ਰੋਬਲਮ ਹੋਵੇ ਤੇ ਤੁਸੀਂ ਇੱਥੇ ਕੰਟੈਕਟ ਕਰ ਸਕਦੇ ਹੋ। Thanks.
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਰ, ਅਸੀਂ ਜਲੰਧਰ ਤੋਂ ਬਿਲੋਂਗ ਕਰ ਰਹੇ ਹੈਗੇ ਹਾਂ ਤੇ ਇਹਨਾਂ ਨੂੰ ਹਾਰਟ ਦਾ ਪ੍ਰੋਬਲਮ ਹੋਈ ਸੀਗੀ, ਪਹਿਲੀ ਵਾਰੀ ਹੋਈ ਹੈਗੀ ਆ ਤੇ ਅਸੀਂ ਇੱਥੇ ਜਲੰਧਰ ਦਿਖਾਇਆ, ਕੋਈ ਸੱਤ ਕੁ ਦਿਨ ਦਿਖਾਇਆ, ਕੋਈ ਟ੍ਰੀਟਮੈਂਟ ਸਹੀ ਨਹੀਂ ਹੋਇਆ ਹੈਗਾ ਤੇ ਸਾਨੂੰ ਇਸ ਹਸਪੀਟਲ ਦਾ ਪਤਾ ਲੱਗਾ, ਗੁਰਦੇਵ ਹਸਪੀਟਲ ਦਾ, ਤੇ ਸਾਨੂੰ ਇਹਨਾਂ ਨੇ ਬਹੁਤ ਵਧੀਆ ਗਾਈਡ ਕੀਤਾ। ਕ- ਇਲਾਜ ਹੋਇਆ ਹੈਗਾ ਆ, ਆਯੁਸ਼ਮਾਨ ਕਾਰਡ ਤੋਂ ਹੋਇਆ ਹੈਗਾ। ਪੇਸਮੇਕਰ ਮਸ਼ੀਨ ਪਾਈ ਹੈਗੀ ਆ, ਆਯੁਸ਼ਮਾਨ ਕਾਰਡ ਤੋਂ ਪਈ ਹੈਗੀ ਆ ਤੇ ਬਹੁਤ ਵਧੀਆ ਇਲਾਜ ਕੀਤਾ ਹੈਗਾ ਡਾਕਟਰ ਸਾਹਿਬ ਨੇ, ਸਾਨੂੰ ਬਹੁਤ ਵਧੀਆ ਗਾਈਡ ਕੀਤਾ ਹੈਗਾ। ਬਸ ਇੰਨਾ ਹੀ ਕਹਿ ਸਕਦੇ ਹਾਂ ਜੀ। ਅੱਜ ਅਸੀਂ ਘਰ ਜਾ ਰਹੇ ਹੈਗੇ ਆ, ਛੁੱਟੀ ਮਿਲ ਗਈ ਹੈਗੀ ਆ। ਬਹੁਤ ਬਹੁਤ ਸ਼ੁਕਰੀਆ, thank you ਇਹਨਾਂ ਦਾ।